ਸਤਿ ਸ੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਬਾਲੀਵੁੱਡ ਐਕਟਰਸ ਗੋਵਿੰਦਾ ਪਤਨੀ ਤੋਂ ਹੋ ਚੁੱਕੇ ਵੱਖ। ਬਾਲੀਵੁੱਡ ਅਦਾਕਾਰ ਗੋਵਿੰਦਾ ਅਕਸਰ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਸੁਰਖੀਆਂ ਵਿੱਚ ਰਹਿੰਦੇ ਹਨ। ਹਾਲ ਹੀ ਵਿੱਚ ਆਪਣੀ ਪਤਨੀ ਸੁਨੀਤਾ ਆਹੂਜਾ ਤੋਂ ਤਲਾਕ ਦੀਆਂ ਅਫ਼ਵਾਹਾਂ ਨੇ ਅਦਾਕਾਰ ਨੂੰ ਸੁਰਖੀਆਂ ਵਿੱਚ ਰੱਖਿਆ ਸੀ। ਦੋਵਾਂ ਧਿਰਾਂ ਨੇ ਸਪੱਸ਼ਟ ਕੀਤਾ ਸੀ ਕਿ ਹੁਣ ਉਹ ਇਕੱਠੇ ਹਨ। ਹੁਣ ਸੁਨੀਤਾ ਆਹੂਜਾ ਨੇ ਇੱਕ ਵਾਰ ਫਿਰ ਤਲਾਕ, ਗੋਵਿੰਦਾ ਦੇ ਅਫੇਅਰ ਅਤੇ ਉਸਦੀ ਨਿੱਜੀ ਜ਼ਿੰਦਗੀ ਬਾਰੇ ਗੱਲ ਕੀਤੀ ਹੈ। ਉਨ੍ਹਾਂ ਇੱਕ ਵਾਰ ਫਿਰ ਅਜਿਹੀ ਸਾਰੀ ਅਫ਼ਵਾਹਾਂ ਨੂੰ ਖਾਰਜ ਕਰ ਦਿੱਤਾ ਹੈ। ਗੋਵਿੰਦਾ ਦਾ ਪਰਿਵਾਰ ਨਹੀਂ ਚਾਹੁੰਦਾ ਕਿ ਅਸੀਂ ਖੁਸ਼ ਰਹੀਏ। ਭੋਜਪੁਰੀ ਅਦਾਕਾਰਾ ਸੰਭਾਵਨਾ ਸੇਠ ਸੁਨੀਤਾ ਆਹੂਜਾ ਦੇ ਨਵੀਨਤਮ ਵੀਡੀਓ ਵਲੌਗ ਵਿੱਚ ਦਿਖਾਈ ਦਿੱਤੀ। ਵੀਡੀਓ ਦੌਰਾਨ ਸੰਭਾਵਨਾ ਨੇ ਸੁਨੀਤਾ ਤੋਂ ਕਈ ਨਿੱਜੀ ਸਵਾਲ ਪੁੱਛੇ। ਸੁਨੀਤਾ ਨੇ ਗੋਵਿੰਦਾ ਦੇ ਅਫੇਅਰ ਦੀਆਂ ਅਫ਼ਵਾਹਾਂ ਦੀ ਗੱਲ ਨੂੰ ਸਵੀਕਾਰ ਕੀਤਾ ਅਤੇ ਕਿਹਾ ਕਿ ਜੇਕਰ ਉਨ੍ਹਾਂ ਉਸਨੂੰ ਧੋਖਾ ਦਿੰਦੇ ਹੋਏ ਫੜਿਆ ਤਾਂ ਉਹ ਮੀਡੀਆ ਨੂੰ ਦੱਸਣ ਵਾਲੀ ਸਭ ਤੋਂ ਪਹਿਲੀ ਹੋਵੇਗੀ। ਸੁਨੀਤਾ ਨੇ ਕਿਹਾ, "ਸਮੱਸਿਆ ਇਹ ਹੈ ਕਿ ਉਸਦੇ ਪਰਿਵਾਰ ਵਿੱਚ ਅਜਿਹੇ ਲੋਕ ਹਨ ਜੋ ਮੈਨੂੰ ਅਤੇ ਗੋਵਿੰਦਾ ਨੂੰ ਇਕੱਠੇ ਨਹੀਂ ਦੇਖਣਾ ਚਾਹੁੰਦੇ। ਉਹ ਹੈਰਾਨ ਹਨ ਕਿ ਉਸਦਾ ਪਰਿਵਾਰ ਇੰਨਾ ਖੁਸ਼ ਕਿਉਂ ਹੈ ਕਿਉਂਕਿ ਉਸਦੀ ਆਪਣੀ ਪਤਨੀ ਅਤੇ ਬੱਚੇ ਮਰ ਚੁੱਕੇ ਹਨ। ਗੋਵਿੰਦਾ ਚੰਗੇ ਲੋਕਾਂ ਨਾਲ ਨਹੀਂ ਜੁੜਦਾ। ਜਿਵੇਂ ਕਿ ਮੈਂ ਕਹਿੰਦੀ ਹਾਂ, ਜੇ ਤੁਸੀਂ ਬੁਰੇ ਲੋਕਾਂ ਨਾਲ ਘੁੰਮਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੇ ਬਣ ਜਾਓਗੇ। ਅੱਜ ਮੇਰਾ ਕੋਈ ਵੀ ਫਰੈਂਡ ਸਰਕਲ ਨਹੀਂ ਹੈ। ਮੇਰੇ ਬੱਚੇ ਹੀ ਮੇਰੇ ਦੋਸਤ ਹਨ।